ਸਿੰਘ ਜੀ ਚੜਕ ਸਾਹਿਬ ਨੂੰ ਕਰ ਰਿਹਾ ਮੱਖਣ ਸਿੰਘ ਜੀ ਚੜਕ ਸਾਹਿਬ ਇੱਕੋ ਮਿੰਟ ਦੇ ਚੜਕ ਸਾਹਿਬ ਜੀ ਸਾਰੀ ਪ੍ਰਬੰਧਕ ਕਮੇਟੀ ਦੀ ਡੀਪੀ ਸਾਹਿਬ ਟੂਰਨਾਮੈਂਟ ਪ੍ਰਬੰਧਕ ਕਮੇਟੀ ਦਰਸ਼ਕ ਵੀਰੋ ਤੇ ਪ੍ਰਸ਼ਾਸਨ ਤੇ ਜਿੰਨੇ ਕਮੈਂਟੀਟਰ ਆਏ ਆ ਸਾਰਿਆਂ ਨੂੰ ਵੈਗੁਰਜੀ ਕਾ ਖਾਲਸਾ ਵੈਗੁਰਜੀ ਕੀ ਫਤਿਹ ਅਸੀਂ ਪਿਛਲੇ ਇੱਕ ਮਹੀਨੇ ਦੇ ਟੂਰਨਾਮੈਂਟ ਤੇ ਅਨਾਉਂਸਮੈਂਟ ਕੀਤੀ ਸੀਗੀ ਮੈਂ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ ਸਖਤ ਸਟੈਂਡ ਲੈਣਾ ਵੀ ਜੇ ਪ੍ਰਸ਼ਾਸਨ ਜਦੋਂ ਮਨਜ਼ੂਰੀ ਦਿੰਦਾ ਉਹਦੋਂ ਕਹਿ ਦੇਵੇ ਵੀ 7 ਵਜੇ ਮੈਚ ਬੰਦ ਹੋਣ ਤੇ 7 ਵਜੇ ਬੰਦ ਹੀ ਹੋਣ ਤੇ ਜੇ 7 ਵਜੇ ਬੰਦ ਨਹੀਂ ਹੁੰਦੇ ਤਾਂ ਜੁਰਮਾਨਾ ਸਿਸਟਮ ਚਾਲੂ ਹੋ ਜਾਏ ਭਲਾ 5 ਮਿੰਟ ਦਾ 10 ਮਿੰਟ ਦਾ ਲੱਖ ਰੁਪਈਆ ਮੈਂ ਤਾਂ ਕਹਿਆ ਸੀਗਾ ਘੰਟੇ ਦਾ ਲੱਖ ਰੁਪਈਆ ਤੇ ਆ ਮੇਰੇ ਕੋਲ ਹੀ ਖੜਾ ਹੈ ਕਮੈਂਟੇਟਰ ਸ਼ਾਇਦ ਇਹ ਹੈਗਾ ਬਿੱਟੂ ਸੈਦੋ ਕੇ ਇਹ ਕਹਿੰਦਾ ਜੀ ਕਈ ਲੋਕ ਬਥੇਰੇ ਆ ਜੁਰਮਾਨਾ ਭਰਨ ਆਲੇ ਉਹ ਕਹਿੰਣਗੇ ਜੁਰਮਾਨਾ ਲੈ ਲਓ ਜਿੰਨਾ ਮਰਜ਼ੀ ਆ ਤੁਸੀਂ ਅੱਧੀ ਰਾਤ ਤੱਕ ਚਲਾਵਾਂਗੇ ਮੈਂ ਕਿਹਾ ਉੱਥੇ ਨਿਜਮ ਬਦਲ ਦਿਓ ਉੱਥੇ 5-5 ਮਿੰਟ ਬਾਅਦ ਲੱਖ-ਲੱਖ ਪਾਉਣ ਲੱਗ ਜਿਓ ਵੇਖਾਂਗੇ ਕਿੰਨਾ ਕੁ ਦਿੰਦੇ ਆ ਪੈਸਾ ਤੇ ਕਈ ਵਾਰ ਤੇ ਅਨਾਉਂਸਮੈਂਟ ਪ੍ਰਸ਼ਾਸਨ ਵਾਲਿਆਂ ਕੋਲ ਹੋਈ ਸੀ ਵੀ ਅਸੀਂ ਪਰਚੇ ਕਰਾਂਗੇ ਮੈਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ ਇਹ ਪਰਚੇ ਕਰਨਾ ਸਿਸਟਮ ਗਲਤ ਆ ਸਾਡੀ ਯੂਥ ਤਾਂ ਪਹਿਲਾਂ ਹੀ ਘਮਰਾ ਹੋਈ ਵੀ ਆ ਤੇ ਜਦ ਪਰਚੇ ਕਰੋਗੇ ਤਾਂ ਟਪੁੱਠੇ ਪਾਠੇ ਪਾ ਜਾਓਗੇ ਕਾਲੇ ਦੇਣ ਤਾਂ ਕਬੱਡੀ ਦੇ ਪਹਿਲਾਂ ਆਏ ਆ ਤੇ ਆ ਜਿਹੜੀ ਬੁੱਢੀ ਜਵਾਨੀ ਹੈ ਗਰਾਊਂਡਾਂ ਦੇ ਵਿੱਚ ਆਈ ਜਿਹਨੂੰ ਰੁਪਿੰਦਰ ਬਾਜਾ ਮਾਰੀ ਜਾਂਦਾ ਜਿਹਨੂੰ ਹੋਰ ਲੋਕ ਕਹਿੰਦੇ ਵੀ ਥੋੜੀ ਲੋੜ ਆ ਉਹ ਲੋਕ ਕਹਿੰਦੇ ਆ ਵੀ ਕਬੱਡੀ ਤੁਹਾਨੂੰ ਕਬੱਡੀ ਦੀ ਲੋੜ ਨਹੀਂ ਕਬੱਡੀ ਨੂੰ ਥੋੜੀ ਦੀ ਲੋੜ ਆ ਉਹ ਮੈਂ ਕਿਹਾ ਅਸੀਂ ਉਸ ਟਾਈਮ ਆਏ ਆ ਜਦੋਂ ਵਰਧੀਆਂ ਤੇ ਵਰਧੀਆਂ ਦੇ ਵਿੱਚ ਇਹਨਾਂ ਨੂੰ ਮੂਹਰੇ ਕਰ ਦੋ ਜਿਹੜੇ ਘਰੇ ਬੈਠੇ ਸੀ ਪਰ ਅਸੀਂ ਫੇਰ ਵੀ ਕਬੱਡੀ ਦਾ ਦਰਦ ਹੈ ਅਸੀਂ ਆ ਗਏ ਆ ਤੇ ਕਬੱਡੀ 'ਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਦੇ ਆ ਤੇ ਪਹਿਲਾ ਸੁਧਾਰ ਆ 7 ਵਜੇ ਤੋਂ ਪਹਿਲਾਂ ਖਲੋਣਾ ਸੋਈ ਅਸਰ ਕਾਫੀ ਫਿਲ ਆਲਮ ਤੁਸੀਂ ਤਖਦੋ ਨਾ ਅਕਦਰ ਸੋਈ ਕਾਫੀ ਬਖਮਸ ਸਵਾਨੀ ਲੈ ਪਿਆ ਤੇ ਕਬੱਡੀ ਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਦੇ ਆ ਤੇ ਪਹਿਲਾ ਸੁਧਾਰ ਆ 7 ਵਜੇ ਤੋਂ ਪਹਿਲਾਂ ਫਾਈਨਲ ਮੈਚ ਖਤਮ ਹੋਊਗਾ ਅੱਜ ਸਾਨੂੰ ਥੋੜਾ ਜਿਹਾ ਰੇਕਾ ਜਰੂਰ ਪਿਆ ਅਸੀਂ ਟਾਰਗੇਟ ਤਾਂ 7 ਦਾ ਰੱਖਿਆ ਪਰ ਮੈਂ 6:30 ਨੂੰ ਵੀ ਖਤਮ ਕਰਨਾ ਚਾਹੁੰਦਾ 15-20 ਮਿੰਟ ਲੇਟ ਹੈ 1 ਮਿੰਟ ਮੇਰਾ ਵੀਰ ਰੁਕ ਜੀ ਦੂਜੀ ਗੱਲ ਰੇਡਰ ਰੋਕ ਦਿਓ 1 ਮਿੰਟ ਦੂਜੀ ਗੱਲ ਮੈਨੂੰ ਬੜੀ ਖੁਸ਼ੀ ਆ ਤੇ ਮੈਂ ਵਧਾਈ ਦਿੰਨਾ ਤੇ ਜੀ ਆਇਆਂ ਆਖਦਾ ਉਸ ਵੱਡੇ-ਵੱਡੇ ਕਮੈਂਟੇਟਰਾਂ ਨੂੰ ਜਿਹੜੇ ਅੱਜ ਇਸ ਟੂਰਨਾਮੈਂਟ ਤੇ ਆਏ ਆ ਇਹਨਾਂ ਕਮੈਂਟੇਟਰਾਂ ਦੇ ਵਿੱਚ ਬਹੁਤਿਆਂ ਨੂੰ ਇਹ ਭੁਲੇਖਾ ਕਿ ਪੰਜਾਬ ਕਬੱਡੀ ਫੈਡਰੇਸ਼ਨ ਕੋਲ ਵਧੀਆ ਟੀਮਾਂ ਹੈ ਨਹੀਂ ਵਧੀਆ ਪਲੇਅਰ ਹੈ ਨਹੀਂ ਤੇ ਕਮੈਂਟੇਟਰੋ ਤੁਸੀਂ ਅੱਜ ਦੱਸ ਕੇ ਜਾਇਓ ਕਿ ਕੀ ਪੰਜਾਬ ਕਬੱਡੀ ਫੈਡਰੇਸ਼ਨ ਕੋਲ ਕੋਈ ਮਟੀਰੀਅਲ ਹੈਗਾ ਵੈਸੇ ਤਾਂ ਬਹੁਤ ਬੋਲ ਰਹੇ ਆ ਪੰਜਾਬ ਕਬੱਡੀ ਫੈਡਰੇਸ਼ਨ ਦੇ ਹੱਕ ਚ ਪਰ ਅਸੀਂ ਨਵੇਂ ਆ ਪਲੇਅਰਾਂ ਨੂੰ ਨਵੀਂ ਯੂਥ ਨੂੰ ਜਿਹਨਾਂ ਨੂੰ ਨਹੀਂ ਮੌਕਾ ਮਿਲਦਾ ਉਹਨਾਂ ਦੀ ਖਾਤਰ ਗਰਾਊਂਡਾਂ 'ਚ ਆਏ ਆ ਅੱਜ 6-7 ਪਲੇਅਰ ਅਸੀਂ ਟੌਪ ਦੇ ਮੋੜੇ ਆ ਟੀਮਾਂ 'ਚ ਪਾ ਸਕਦੇ ਸੀ ਸਾਡੀਆਂ ਟੀਮਾਂ 'ਚ ਖੇਡਣਾ ਚਾਹੁੰਦੇ ਸੀ ਪਰ ਅਸੀਂ ਜੋ ਮਕਸਦ ਲੈ ਕੇ ਤੁਰੇ ਆ ਉਹ ਇਹ ਆ ਕਿ ਨਵੇਂ ਆ ਪਲੇਅਰਾਂ ਨੂੰ ਮੌਕਾ ਦਿੱਤਾ ਜਾਵੇ ਤੇ ਇਹ ਕਮੈਂਟੇਟਰੀ ਆ ਜਿਨ੍ਹਾਂ ਦੇ ਰਾਹੀਂ ਪੰਜਾਬ ਕਬੱਡੀ ਫੈਡਰੇਸ਼ਨ ਨੇ ਦਵਾਰਸ ਕਰਨਾ ਹੈ ਕਿਉਂਕਿ ਜੇ ਕਹਿਣਗੇ ਬਈ ਹਾਂ ਭਾਈ ਪੰਜਾਬ ਕਬੱਡੀ ਫੈਡਰੇਸ਼ਨ ਕੋਲ ਹੈਗਾ ਮਟੀਰੀਅਲ ਮੇਰੇ ਸਾਹਮਣੇ ਮੇਰਾ ਹੀ ਸ਼ਗਰਦ ਜੀਤਾ ਕੋਟ ਕਰੋੜ ਕਰੋੜ ਖੜਾ ਇਹਦੇ ਤੇ ਵੀ ਅਲਿਗੇਸ਼ਨ ਲਾਇਆ ਸੀ ਇਹਦੇ ਪਿੰਡ ਟੂਰਨਾਮੈਂਟ ਕਰਾਉਣਾ ਹੀ ਕਹਿੰਦਾ ਪੰਜਾਬ ਵਾਲਿਆਂ ਕੋਲੇ ਕੀ ਆ ਛੱਡੋ ਪਰੇ ਇਹਦੇ ਪਿੰਡ ਦਾ ਮੈਚ ਕਰਾਇਆ ਡੇਢ ਡੇਢ ਲੱਖ ਰੁਪਈਆ ਦਿੱਤਾ ਇੱਕ ਮੈਚ ਤੋਂ ਬਿਨਾ ਕੱਲ ਦੱਸ ਦਵੇ ਕੋਟ ਇਹਦੇ ਕੋਟ ਕੋਟ ਕਰੋੜ ਦੇ ਵਿੱਚ ਇੱਕ ਮੈਚ ਤੋਂ ਬਿਨਾ ਜੇ ਕੋਈ ਮੈਚ ਹੋਇਆ ਤੇ ਇਹ ਅਖੀਰੀ ਗਰਾਊਂਡ ਛੱਡ ਕੇ ਘਰੇ ਚਲਾ ਗਿਆ ਤੇ ਅੱਜ ਇੱਥੇ ਡਿਸਪਲਨ ਦੇਖ ਲਓ ਤੇ ਮੈਂ ਇੱਕੋ ਗੱਲ ਕਹਿਣਾ ਕਿ ਜਿਹੜੇ ਪਿੰਡਾਂ ਦੇ ਵਿੱਚ ਟੀਮਾਂ ਲੈ ਕੇ ਆਉਂਦੇ ਕੋਚ ਉਹ 20 30 ਦੀ 50 50 ਹਜ਼ਾਰ ਤਾਂ ਲੈਂਦੇ ਆ ਤੇ ਜਦੋਂ ਰੌਲਾ ਪੈ ਜਾਂਦਾ ਕੋਚ ਕਿੱਥੇ ਹੁੰਦੇ ਆ ਉਹ ਫੈਸਲਾ ਕਿਉਂ ਨਹੀਂ ਕਰਦੇ ਅੱਜ ਪੰਜਾਬ ਕਬੱਡੀ ਫੈਡਰੇਸ਼ਨ ਅਖੀਰ ਤੱਕ ਖੜੀ ਆ ਗਰਾਊਂਡ 'ਚ ਕੋਈ ਰੌਲਾ ਪਾਊਗਾ ਅਸੀਂ ਟੂਰਨਾਮੈਂਟ ਕਮੇਟੀ ਤੇ ਜਾਂ ਰੈਫਰੀਆਂ ਤੇ ਜਾਂ ਕਮੈਂਟੇਟਰਾਂ ਤੇ ਨਹੀਂ ਸਿੱਧਾਂਗੇ ਪੰਜਾਬ ਕਬੱਡੀ ਫੈਡਰੇਸ਼ਨ ਉਹਦਾ ਫੈਸਲਾ ਕਰੂਗੀ ਤੇ ਇਹ ਡਿਸਪੀਸਪਲਨ ਦੇਖ ਲਓ ਚੀਕਾਂ ਮਾਰਨੀਆਂ ਆਉਂਦੀਆਂ ਮੈਨੂੰ ਪਤਾ ਐ ਇੱਕ ਚੀਕਾਂ ਮਾਰਨੀਆਂ ਆਉਂਦੀਆਂ ਐ ਇੰਨਾ ਚੀਕਾਂ ਨੇ ਹੀ ਕੰਮ ਖਰਾਬ ਕੀਤਾ ਇਹ ਚੀਕਾਂ ਹੀ ਜੜੀਆਂ ਕਬੱਡੀ ਦੇ ਵਿੱਚ ਕਿੰਨੀ ਬਰਬਾਦੀ ਲਿਆ ਰਹੀਆਂ ਸੋਚੋ ਮਾੜਾ ਬੋਟਾ ਮੈਨੂੰ ਵੀ ਪਤਾ ਵੀ ਮੈਚ ਨਹੀਂ ਰੋਕਣਾ ਚਾਹੀਦਾ ਪਰ ਕਹਿਣਾ ਜ਼ਰੂਰੀ ਆ ਥੋੜਾ ਜਿਹਾ ਧਿਆਨ ਦਿਓ ਇਸ ਪਾਸੇ ਜੇ ਤੁਸੀਂ ਸਹੀ ਸੋਚੋਗੇ ਤਾਂ ਹੀ ਕਬੱਡੀ ਲਾਈਨ ਤੇ ਹੋਣੀ ਹੈ ਨਹੀਂ ਕਬੱਡੀ ਲਾਈਨ ਤੇ ਨਹੀਂ ਆ ਸਕਦੀ ਕਿਉਂਕਿ ਦਰਸ਼ਕਾਂ ਦਾ ਇਹਦੇ ਵਿੱਚ ਬਹੁਤ ਵੱਡਾ ਰੋਲ ਆ ਜਿੰਨਾ ਚਿਰ ਦਰਸ਼ਕ ਨਹੀਂ ਨਾ ਇਹਨਾਂ ਗੱਲਾਂ ਨੂੰ ਮਹਿਸੂਸ ਕਰਦੇ ਤੇ ਆ ਹੱਲਾ ਗੱਲਾ ਮੈਂ ਕਮੈਂਟੇਟਰਾਂ ਨੂੰ ਵੀ ਕਿਹਾ ਵੀ ਹੱਲਾ ਗੱਲਾ ਨਾ ਕਰੋ ਤੇ ਦਰਸ਼ਕਾਂ ਨੂੰ ਕਹਿਣਾ ਵੀ ਕਾਰੇ ਨਾ ਮਾਰੋ ਹੱਲਾ ਗੱਲਾ ਨਾ ਕਰੋ ਨਿਮਰਤਾ ਲਿਆਓ ਨਿਮਰਤਾ ਦੇ ਨਾਲ ਕਬੱਡੀ ਦੇਖੋ ਪਹਿਲਵਾਨੀ ਦੇਖੋ ਮੈਚ ਦੇਖੋ ਇਸ ਕਰਕੇ ਮੈਂ ਇਨਾ ਕਹਿਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ ਤੇ ਰੁਪਿੰਦਰ ਦਾ ਸਭ ਤੋਂ ਵੱਧ ਧੰਨਵਾਦ ਕਰਦਾ ਕਿਉਂਕਿ ਅੱਜ ਕੱਲ ਰੁਪਿੰਦਰ ਦੀ ਚਲਦੀ ਆ ਤੇ ਰੁਪਿੰਦਰ ਆਪਦੇ ਮੂੰਹ ਦੱਸੇ ਕਿ ਪੰਜਾਬ ਕਬੱਡੀ ਫੈਡਰੇਸ਼ਨ ਵਾਲਿਆਂ ਕੋਲ ਕੁਝ ਹੈਗਾ ਕਿ ਨਹੀਂ ਧੰਨਵਾਦ ਡੀਪੀ ਸਾਹਿਬ ਜੀ ਡੀਪੀ ਸਾਹਿਬ ਜੀ ਤੁਸੀਂ ਚਲਦੀ ਵਾਲੀ ਗੱਲ ਕਰ ਗਏ ਐ ਤੇ ਮਾਈਕ ਫੜਾ ਗਿਆਂ ਜਰਾਲਵਾਲੇ ਰੁਪਿੰਦਰ ਨੂੰ ਖੇਡ ਕਬੱਡੀ ਐ ਤੇ ਮੈਂ ਹੁਣ ਬੇਨਤੀ ਇਹ ਕਰਦਾ ਵੀ ਸਾਡੇ ਵੱਡੇ ਵੀਰ ਮਾਈਕ ਰੁਪਿੰਦਰ ਦੇ ਕੋਲੇ ਹੀ ਰਹੂਗਾ ਮਾਈਕ ਤੁਹਾਡੇ ਕੋਲ ਹੀ ਰਹੂਗਾ ਮੇਰੇ ਵੀਰ ਇਧਰ ਸਾਡਾ ਖੋਸੇਵਾਲਾ ਅਮਰੀਕ ਹੈ ਕਿਉਂਕਿ ਜੇ ਵੱਡੇ ਆਖਿਆ ਤੇ ਸਾਡੇ ਵੱਡੀ ਗੱਲ ਕਰਨਗੇ ਆ ਵੀ ਅਮਰੀਕ ਆ ਬਹੁਤ ਬਹੁਤ ਧੰਨਵਾਦ ਆ ਡੀਪੀ ਸਾਹਿਬ